ਕਿ ਤੁਹਾਡੇ ਵਰਗੇ ਜਵਾਨ ਆ, ਵਿਆਹੇ ਵਰੇ ਬੱਚੇ ਆ, ਜਵਾਨ ਜਵਾਨ। ਇਹ ਤਿੰਨੇ ਸਰਕਾਰੀ ਸਰਵਿਸ ਆ। ਤਿੰਨ ਚਾਰ ਲੜਕੀਆਂ ਡੋਡੀ ਆਪਣਾ ਆਪਣਾ ਘਰੋਂ ਘਰੀ ਵਿਆਹੀਆਂ ਵੀਆਂ। ਕੋਈ ਹੋਰ ਉਹਨਾਂ ਪੁੱਤ ਰੋਟੀ ਦਿੰਦੇ ਆ, ਨਾ ਨੂੰਹ ਘਰੇ ਰਹਿਣ ਦਿੰਦੀਆਂ। ਮੈਨੂੰ ਤਾਂ ਛੇ ਸਾਲ ਹੋ ਗਏ ਇੱਥੇ ਤੁਰੀ ਫਿਰਦੀ ਨੂੰ, ਹੈ ਸਾਰਾ ਕੁਛ ਪਰਿਵਾਰ ਸਾਰਾ। ਉਹ ਕਹਿੰਦੀ ਉਹਦੇ ਕੋਲੇ ਜਾ ਵੜ, ਉਹ ਕਹਿੰਦੀ ਉਹਦੇ ਕੋਲੇ ਜਾ ਵੜ। ਵਾਪਸ ਮੈਂ ਪਹਿਲਾਂ ਤਿੰਨ ਸਾਲ ਕੱਟ ਗਈ ਸੀ, ਹੁਣ ਫਿਰ ਵਾਪਸ ਮੇਰਾ ਮੁੰਡਾ ਇੱਕ ਵਾਰੀ ਲੈ ਗਿਆ, ਨੂੰਹ ਫਿਰ ਘਰੋਂ ਭੱਜਣ ਲੱਗ ਗਈ, ਕਹਿੰਦੀ ਆਵਦੀ ਮਾਂ ਨੂੰ ਰੱਖ ਲਾ ਜਾਂ ਮੈਨੂੰ ਰੱਖ ਲਾ। ਬੱਚੇ ਵਿਆਹੁਣ ਵਾਲੇ ਉਹਨਾਂ ਦੇ ਰਾਜਸਥਾਨ 'ਚ ਆ, ਦੋ ਤਾਂ ਗੰਗਾ ਨਗਰ ਆ, ਸਰਕਾਰੀ ਸਰਵਿਸਾਂ ਤੇ ਲੱਗੇ ਆ, ਇੱਕ ਇੱਥੇ ਪੁਲਿਸ 'ਚ ਆ, ਇੱਥੇ ਡਿਊਟੀ ਉਹਦੀ, ਉਹਦੇ ਬੱਚੇ ਮਲੋਟ ਆ ਵਿਆਹੇ ਦੋਵੇਂ, ਦੋ ਗੰਗਾ ਨਗਰ ਵਿਆਹੇ ਆ, ਇੱਕ ਇੱਧਰ ਜੀਰੇ ਮਖੂ ਵਿਆਹਿਆ। ਸਾਰੇ ਬੱਚਿਆਂ ਵਾਲੇ ਆ, ਪਰਿਵਾਰ ਵਾਲੇ, ਧੀਆਂ ਵੀ ਪਰਿਵਾਰ ਵਾਲੀਆਂ। ਹੁਣ ਧੀਆਂ ਕੋਲ ਵੀ ਰਹਿ ਕੇ ਵੇਖ ਲਿਆ, ਪੰਦਰਾਂ ਸਾਲ ਹੋ ਗਏ ਬਜ਼ੁਰਗ ਨੂੰ ਗਏ ਨੂੰ। ਕਹਿੰਦੇ
ਬੀਬੀ ਜੀ, ਬੀਬੀ ਜੀ, ਫਿਰ ਤੁਸੀਂ ਹੋਰ ਅ, ਦੂਸਰਿਆਂ ਨੂੰ, ਅ, ਸਾਰੀ ਦੁਨੀਆ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਦੁਨੀਆ ਸੁਨੇਹਾ ਦੇਣਾ ਚਾਹੁੰਦੇ ਵੀ ਸਰਕਾਰ ਨਿਆਂ ਕਰੇ, ਜਿਹੜੇ ਇੰਨੇ ਬੱਚੇ ਕਮਾਈ ਕਰਦੇ ਮਾਂ ਪਿਓ ਨੂੰ ਘਰੋਂ ਕੱਢਦੇ ਆ, ਕਿਸ ਵਿਧੀ ਦਾ ਕੱਢਦੇ ਆ, ਕੋਈ ਕਸੂਰ ਸਾਨੂੰ ਦੱਸਿਆ ਜਾਵੇ ਵੀ ਕਿਉਂ ਨਹੀਂ ਸਾਨੂੰ ਘਰੇ ਰੱਖਦੇ। ਕੋਈ ਅਸੀਂ ਤੰਗ ਨਹੀਂ ਕਰਦੇ, ਇੱਕ ਰੋਟੀ ਮੰਗਦੇ ਆ, ਕੋਈ ਸਾਨੂੰ ਬਿਮਾਰੀ ਨਹੀਂ, ਕੋਈ ਕੱਪੜਾ ਲੀੜਾ ਜੋ ਸਾਡੇ ਕੋਲੇ ਪੁਰਾਣਾ ਮਾਲ ਉਹਨਾਂ ਦਾ ਹੀ ਆ, ਉਹ ਬੱਚਿਆਂ ਨੇ ਸਬੂਹ ਲੈ ਲਿਆ ਸਭ ਕੁਝ ਸਾਡੇ ਕੋਲੋਂ। ਮਕਾਨ ਵੀ ਨਾਂ ਲਵਾ ਲਏ, ਮੇਰੇ ਨਾਲ ਮਕਾਨ ਸੀ ਪਿੰਡ ਵਾਲਾ, ਉਹ ਪੁਲਿਸ ਵਾਲੇ ਨੇ ਲੈ ਲਿਆ, ਉੱਥੋਂ ਵਾਲਾ ਸੀ ਜਿਹੜਾ ਗੰਗਾ ਨਗਰ ਵਾਲਾ, ਉਹ ਉਹਨਾਂ ਨੇ ਦੋਹਾਂ ਮੁੰਡਿਆਂ ਨੇ ਉਹਨਾਂ ਨੇ ਰੱਖ ਲਿਆ। ਚੰਗੇ ਦੋ ਦੋ ਮੁੰਡੇ ਆ, ਇੱਕ ਇੱਕ ਕੁੜੀ ਆ ਉਹਨਾਂ ਦੇ। ਹਾਂ, ਤੇ ਉਹ ਆਦੇ ਬਸ ਬੈਠਿਆਂ ਨੂੰ ਵੀ ਨੀ ਰੋਟੀ ਦਿੰਦੇ। ਮੈਂ ਜਾਂਦੀ ਆ ਫੇਰ ਆ ਜਾਂਦੀ ਆ, ਜੇ ਮਹੀਨਾ ਦੋ ਮਹੀਨੇ ਕੋਈ ਰਿਸ਼ਤੇਦਾਰ ਛੱਡੇ ਆਉਂਦਾ ਤਾਂ ਫੇਰ ਦੋ, ਦੋ ਮਹੀਨੇ ਮਗਰੋਂ ਫਿਰ ਮੇਰੇ ਮੁੰਡੇ ਨਾਲ ਲੜ ਪੈਂਦੀ ਆ। ਲੜ ਕੇ ਫੇਰ ਆਖਦੀ ਮੈਂ ਤੇਰੀ ਮਾਂ ਨੂੰ ਨਹੀਂ ਰੱਖਣਾ। ਮੈਂ ਕਿਹਾ ਮੈਂ ਘਰੋਂ ਉੱਠ ਜਾਊਂਗੀ, ਤੇਰੀ ਮਾਂ ਨੂੰ ਰੋਟੀ ਨਹੀਂ ਦੇਣੀ, ਚਾਹ ਨਹੀਂ ਦੇਣੀ। ਪੁੱਤ ਚੰਗੇ ਸੀਗੇ ਤੇ ਪਰ ਉਹ ਨੋਹਾਂ ਉੱਤੋਂ ਦੀ ਪੈ ਗਈਆਂ, ਨਹੀਂ ਰੱਖ ਰਹਿਣ ਦਿੰਦੀਆਂ। ਵਾਪਸ ਫੇਰ ਮੈਂ ਬਾਬੂ ਜੀਆਂ ਨੂੰ ਕਹਿ ਕੇ ਇੱਥੇ ਫੇਰ ਆ ਗਈ। ਧੀਆਂ ਦੋ ਆ ਇੱਥੇ ਵੀ, ਚਾਰ ਧੀਆਂ ਇੱਕ ਲੁਧਿਆਣੇ ਆ, ਦੋ ਵਿਧਵਾ ਹੋਈਆਂ ਵੀਆਂ। ਹੁਣ ਕਿਹਦੇ ਕੋਲ ਜਾਵਾਂ?
ਬੀਬੀ ਜੀ, ਇੱਕ ਗੱਲ ਦੱਸੋ, ਕਿਹਾ ਜਾਂਦਾ ਹੈ ਕਿ ਪੁੱਤ ਕਪੁੱਤ ਹੋ ਜਾਂਦੇ ਪਰ ਮਾਪੇ ਕਮਾਪੇ ਨਹੀਂ ਹੁੰਦੇ।
ਹਾਂ, ਮਾਪਿਆਂ ਤੋਂ ਨਹੀਂ ਹੋਏ ਜਾਂਦੇ। ਨਹੀਂ ਪੁੱਤਰਾ, ਮੈਥੋਂ ਤਾਂ ਨਹੀਂ ਹੋਇਆਗਾ। ਮੇਰਾ ਬੱਚਾ ਹੁਣ ਵੱਡਾ ਜਿਹੜਾ, ਕੁੜੀਆਂ ਵੱਡੀਆਂ, ਉਹਨਾਂ ਤੋਂ ਵੱਡਾ ਵੀ ਲੜਕਾ, ਲੜਕੀਆਂ ਵਿਆਹੁਣ ਆਈਆਂ, ਕੋਰਸ ਕਰਾਈ ਆ। ਹਾਂ, ਚੌਵੀ ਚੌਵੀ ਸਾਲ ਦੇ ਬੱਚੇ ਵੀ ਹੋ ਗਏ, ਸਤਾਈ ਸਾਲ ਹੋ ਗਏ ਵੱਡੇ ਨੇ ਵਿਆਹ ਨੂੰ, ਦੂਜੇ ਨੂੰ ਤੇਈ ਸਾਲ ਹੋ ਗਏ, ਬੱਚੇ ਵਿਆਹੁਣ ਵਾਲੇ ਆ। ਦੋ ਦੋ ਲੜਕੇ ਆ, ਇੱਕ ਇੱਕ ਲੜਕੀ ਆ, ਦੋ ਨੇ ਇਹਦੇ ਦੋ ਮੁੰਡੇ ਹੀ ਆ ਪੁਲਿਸ ਵਾਲੇ ਦੇ, ਸਾਰਿਆਂ ਤੋਂ ਛੋਟਾ ਇਹ ਆ, ਪੈਂਤੀ ਛੱਤੀ ਸਾਲ ਦਾ ਇਹ ਵੀ। ਤੇ ਮੈਨੂੰ ਕੋਈ ਨਹੀਂ ਇੱਥੇ ਆ ਕੇ ਨਹੀਂ ਵੜਦਾ, ਕੋਈ ਮੈਨੂੰ ਲਿਜਾਂਦਾ ਨਹੀਂ, ਕੋਈ ਮੈਨੂੰ ਸਿਆਣਦਾ ਨਹੀਂ। ਜਦ ਮੈਂ ਦੁਖੀ ਹੁੰਦੀ ਹਾਂ ਧੀਆਂ ਦੇ ਬੂਹੇ, ਫਿਰ ਮੈਂ ਫਿਰ ਇੱਥੇ ਆ ਜਾਂਦੀ ਹਾਂ। ਅਜੇ ਤਾਂ ਤੁਰੀ ਫਿਰਦੇ ਆ, ਗੋਡੇ ਗਿੱਟੇ ਰਹੇ ਖੜੇ ਆ, ਹੁਣ ਬੇਟੇ ਵਿੱਚ ਪੁਰਾਣੀ ਤਾਂ ਹੈ ਨਹੀਂ, ਪਰ ਇੱਥੇ ਮਜਬੂਰੀ।
ਬੀਬੀ ਜੀ, ਫਿਰ ਇਸ ਤੋਂ ਤੁਸੀਂ ਅ, ਦੂਸਰੇ ਜਿਹੜੇ ਹੈਗੇ ਆ, ਅ, ਜਿਹੜੇ ਮਾਪਿਓ ਹੁੰਦੇ ਆ, ਉਹਨਾਂ ਨੂੰ ਕੀ ਤੁਹਾਡੀ ਸਿੱਖਿਆ? ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਬੱਚਿਆਂ ਨਾਲ ਕਿਵੇਂ ਪੇਸ਼ ਆਉਣਾ ਚਾਹੀਦਾ?
ਮਾਂ ਅਸੀਂ ਉਹਨਾਂ ਨੂੰ ਅਸੀਂ ਵੀ ਬੱਚਿਆਂ ਨੂੰ ਐ ਪੇਸ਼ ਆਉਣਾ ਚਾਹੁੰਦੇ, ਨਾ ਤਾਂ ਮੈਂ ਪੜ੍ਹੀ ਆ, ਨਾ ਮੈਂ ਕੋਈ ਜਾਣਦੀ ਆ, ਨਾ ਮੇਰੇ ਕੋਈ ਮਗਰ ਲੱਗਦਾ, ਨਾ ਮੈਨੂੰ ਕੋਈ। ਇੱਥੇ ਆਇਆ ਸੀ ਡੀਸੀ ਸਾਹਿਬ, ਉਦੋਂ ਕਹਿੰਦਾ ਮੈਂ ਲਿਖ ਕੇ ਦਿੰਦਾ ਮਾਤਾ ਤੁਹਾਡੇ ਬਾਰੇ ਤੁਹਾਡੇ ਮੁੰਡੇ ਨੂੰ ਵੀ ਜਾਂ ਖਰਚਾ ਦਿਓ ਜਾਂ ਉਹਦੀ ਮਾਂ ਨੂੰ ਘਰੇ ਲੈ ਜਾਓ।
ਹੈਂ, ਕੋਈ ਮੁੜ ਕੇ ਡੀਸੀ ਸਾਹਿਬ ਬਦਲ ਗਏ ਤੇ ਕੋਈ ਗੱਲ ਨਹੀਂ। ਹੁਣ ਲੀੜੇ ਨਹੀਂ ਧੋਤੇ ਜਾਂਦੇ, ਢੂਈਆਂ ਗਿੱਟੇ ਸਭ ਕੁਝ ਦੁਖਦਾ ਸੀ ਤਾਂ ਉਹ ਰੋਗੀ ਆ। ਸਾਨੂੰ ਤਾਂ ਆਹ ਚਾਹੁੰਦੇ ਆ ਵੀ ਸਾਨੂੰ ਜਾਂ ਤਾਂ ਸਾਨੂੰ ਖਰਚਾ ਦੇਣ ਜਾਂ ਸਾਨੂੰ ਕਿਸੇ ਵੇਲੇ ਲਾਉਣ। ਅਸੀਂ ਇੱਥੇ ਜਦੋਂ ਕੋਈ ਬਿਮਾਰ ਹੋ ਜਾਂਦਾ, ਉਦੋਂ ਅਗਲੇ ਕਹਿ ਦਿੰਦੇ ਲੈ ਜਾਓ ਚੱਕ ਕੇ।